ਪਰਸ਼ੂਰਾਮ ਜੀ ਮਹਾਰਾਜ ਕੀ ਜੈ ਬ੍ਰਾਹਮਣ ਮੰਡਲ ਰਜਿਸਟਰਡ ਖਾਟੀ ਧਾਮ ਫਗਵਾੜਾ ਅੱਜ ਭਗਵਾਨ ਪਰਸ਼ੂਰਾਮ ਜੀ ਦੇ ਜਨਮ ਉਤਸਵ ਤੇ ਖਾਟੀ ਧਾਮ ਵਿਖੇ ਜਿਹੜੇ ਭਗਵਾਨ ਪਰਸ਼ੂਰਾਮ ਜੀ ਤਪਸਥਲੀ ਆ ਉੱਥੇ ਹਰ ਇੱਕ ਆਏ ਹੋਏ ਸੱਜਣ ਦਾ ਸਵਾਗਤ ਕਰਦਾ ਹੈ ਔਰ ਬੜਾ ਧੰਨਵਾਦ ਕਰਦਾ ਹੈ ਇਸ ਜਿਹੜਾ ਅਖਿਤ ਰੰਦੀਆ ਦਾ ਮਾਨਪੁਰ ਸਹਿਵ ਦੀ ਜਨਮਵਸਤ ਦਾ ਬੜੀ ਤੋਂ ਉਤਾਨਾ ਮਨਾਇਆ ਗਿਆ ਇਸੇ ਸਾਡੇ ਮੁੱਖ ਮਹਿਮਾਨ ਐਕਸਪਰ ਕੈਬਨਟ ਮੰਤਰੀ ਸ਼੍ਰੀ ਭਰਮ ਸਿੰਘ ਜੰਪਾਜੀ ਜੀ ਉਸ ਤੋਂ ਇਲਾਵਾ ਸਾਡੇ ਸ਼ਹਿਰ ਦੇ ਦਿੱਤਾ ਸਰਦਾਰ ਜਗੰਦਰ ਸਿੰਘ ਵਾਨ ਜੀ ਔਰ ਸਾਡੇ ਸ਼ਹਿਰ ਦੇ ਮੇਅਰ ਸ਼੍ਰੀ ਰਾਮਪਾਲ ਕੁਲ ਜੀ ਔਰ ਸਾਡੇ ਇਲਾਕੇ ਦੇ ਐਮਐਨਏ ਸਾਫਰੂਦ ਭਾਰਿਵਾ ਜੀ ਜਜੀਤ ਰਾਜੋ ਜੀ ਹਰਜੀਮਾਨ ਜੀ ਹੋਰ ਸ਼ਰਮਾ ਕਪੀ ਜੀ ਹੋਰ ਸਾਡੇ ਬੀਜਵੀ ਦੇ ਦਿੱਤਾ ਆਸ਼ੂ ਸ਼ਾਂਭਲਾ ਜੀ ਉਹਨਾਂ ਭਾਰਤੀ ਸ਼ਰਮਾ ਜੀ ਔਰ ਜਿੱਥੇ ਜਗਟਨਾ ਵਿੱਚ ਸਾਡੇ ਪੂਰਨਜੀਤ ਕਹਰਵਾ ਜੀ ਅਜੇ ਮਹਿਤਾ ਜੀ ਵਿਪਨ ਸ਼ਰਮਾ ਪੱਤਾ ਜੀ ਔਰ ਹੋਰ ਵੀ ਬਹੁਤ ਸਾਰੇ ਸਾਡੇ ਜਗਟਨਿੰਘ ਧਰ ਲੋ ਜਗਟਨ ਗੋਸ਼ਾਲਾ ਤੋਂ ਸਾਡੇ ਜਗਤ ਬਹੁਤ ਜਿਆਦਾ ਸੀ ਔਰ ਪਾਕੋ ਪਿੰਡਾਂ ਵਿੱਚੋਂ ਜਿਵੇਂ ਕਿ ਸਾਡੇ ਬਜੀਤਵਾਲ ਪਿੰਡ ਦੇ ਸਰਪੰਚ ਉਹ ਵੀ ਆਏ ਸੀ ਪਾਣੋ ਦੇ ਪਿੰਡ ਤੋਂ ਵੀ ਆਏ ਮਨ ਕਿਹੜਾ ਬੰਦਾ ਹੈਗਾ ਜਿਹੜਾ ਨਹੀਂ ਆਇਆ ਔਰ ਹਰ ਬੰਦੇ ਅਸੀਂ ਪਹਿਲੋਂ ਧੰਨਵਾਦ ਕਰਦੇ ਆ ਔਰ ਉਹਨਾਂ ਨੂੰ ਅਸੀਂ ਭਗਵਾਨ ਤੋਂ ਉਹਨਾਂ ਵਾਸਤੇ ਇਹ ਦੁਆ ਮੰਗਦੇ ਆ ਕਿ ਭਗਵਾਨ ਸਾਰੇ ਉੱਪਰ ਆਪਣੀ ਕਿਰਪਾ ਕਰ ਉਹ ਸਾਰੇ ਜਣੇ ਬਦਲ ਫੁੱਲਣ ਔਰ ਇੱਕ ਵਾਰੀ ਮੈਂ ਆਇਆ ਹਾਂ ਫੇਰ ਸਾਰੇ ਧੰਨਵਾਦ ਕਰਦਾ ਭਗਵਾਨ ਪ੍ਰਸ਼ਾਦਿ ਰਾਜ ਕੀ ਜੈ